ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਵਿੱਚ ਹੋ ਰਹੀਆਂ ਚੋਰੀਆਂ ਨੂੰ ਲੈ ਕੇ। ਲਗਾਤਾਰ ਜਿਹੜਾ ਚੋਰੀਆਂ ਦੇ ਵਿੱਚ ਵਾਧਾ ਹੋ ਰਿਹਾ ਆ, ਆਏ ਦਿਨ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ। ਤਾਜ਼ਾ ਮਾਮਲਾ ਜਿਹੜਾ ਭੋਆ ਹਲਕਾ ਦਾ ਪਿੰਡ ਹੈਗਾ ਸਿਹੋੜਾ ਕਲਾਂ, ਉੱਥੇ ਦੇਖਣ ਨੂੰ ਮਿਲਿਆ। ਤਸਵੀਰਾਂ ਦਿਖਾਵਾਂਗੇ। ਇਹ ਘਰ ਹੈਗਾ, ਜਿਹੜੀਆਂ ਪਿੱਛੇ ਤਸਵੀਰਾਂ ਦਿਖਾਈਆਂ ਉਹ ਵੀ ਤੁਹਾਨੂੰ ਦੇਖ ਸਕਦੇ ਹੋ ਕਿਵੇਂ ਚੋਰਾਂ ਵੱਲੋਂ ਜਿਹੜਾ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਆ। ਇਹ ਘਰ ਹੈਗਾ, ਸੁਰਿੰਦਰ ਕੁਮਾਰ ਜੀ ਹੈਗੇ ਜਿਹੜੇ ਮਕਾਨ ਮਾਲਕ ਹੈਗੇ ਕੋਠੀ ਦੇ, ਉਹਨਾਂ ਦੇ ਘਰ ਦੇ ਵਿੱਚ ਵੱਡੀ ਵਾਰਦਾਤ ਜਿਹੜੀ ਹੈ ਚੋਰੀ ਦੀ ਹੋਈ ਹੈ। ਕਹਿੰਦੇ ਨੇ ਕਿ ਕੱਲ੍ਹ ਇਹ ਪਰਿਵਾਰ ਜਿਹੜਾ ਕਿਸੇ ਮੈਰਿਜ 'ਤੇ ਗਿਆ ਸੀਗਾ, ਵਿਆਹ ਦੇਖਣ ਦੇ ਲਈ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਦੋਂ ਵਿਆਹ ਗਏ ਸੀਗੇ ਮੈਰਿਜ 'ਤੇ, ਪਿੱਛੇ ਕੋਈ ਪਿਛਲੀ ਸਾਈਡ ਤੋਂ ਕੰਧ ਟੱਪ ਕੇ ਕੁਛ ਚੋਰ ਆਉਂਦੇ ਨੇ ਅਤੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ, ਦਰਵਾਜ਼ਾ ਤੋੜ ਕੇ ਅਤੇ ਅੰਦਰੋਂ ਕਾਫੀ ਕਹਿੰਦੇ ਨੇ 7-8 ਤੋਲੇ ਦੇ ਕਰੀਬ ਜਿਹੜਾ ਸੋਨਾ ਅਤੇ 25,000 ਰੁਪਏ ਜਿਹੜੇ ਨਗਦੀ, ਕਹਿ ਸਕਦੇ ਹਾਂ 8-10 ਲੱਖ ਰੁਪਏ ਦੀ ਜਿਹੜੀ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਪਰ ਜਦੋਂ ਇਹ ਪਰਿਵਾਰ ਆਉਂਦਾ ਅਤੇ ਆ ਕੇ ਦੇਖਦਾ ਤਾਂ ਕਾਫੀ ਜਿਹੜਾ ਇਹਨਾਂ ਦਾ ਮਨ ਵੀ ਦੁਖਦਾ, ਕਿਉਂਕਿ ਪਿੱਛੇ ਚੋਰੀ ਜਿਹੜੀ ਆ ਕਾਫੀ ਵੱਡੀ ਹੋ ਚੁੱਕੀ ਹੁੰਦੀ ਹੈ। ਇਹ ਦੱਸਦੀ ਕਿ ਆਏ ਦਿਨ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ, ਲੇਕਿਨ ਪੁਲਿਸ ਕਿਤੇ ਨਾ ਕਿਤੇ ਨਾਕਾਮੀ ਹੀ ਪੁਲਿਸ ਦੇ ਹੱਥ ਲੱਗ ਰਹੀ ਹੈ, ਜਿਹੜੇ ਚੋਰ ਇਹਨਾਂ ਦੇ ਹੱਥ ਨਹੀਂ ਆ ਰਹੇ। ਇਸ ਪਰਿਵਾਰ ਨੇ ਵੀ ਆਪਣਾ ਜਿੱਥੇ ਦੁੱਖੜਾ ਸੁਣਾਇਆ, ਉੱਥੇ ਹੀ ਇਹ ਮੰਗ ਵੀ ਕੀਤੀ ਹੈ ਕਿ ਪੁਲਿਸ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇੱਥੇ ਜਿਹੜੀ ਹੈ ਮਾਮਲਾ ਦਰਜ ਕਰਕੇ ਜਿਹੜਾ ਚੋਰੀ ਦਾ ਲੱਭ ਕੇ ਚੋਰਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਭੇਜਣਾ ਚਾਹੀਦਾ। ਜਿਹੜਾ ਸਾਡਾ ਸਮਾਨ ਚੋਰੀ ਹੋਇਆ ਤਾਂ ਸਾਨੂੰ ਉਹ ਮਿਲਣਾ ਚਾਹੀਦਾ, ਕਿਉਂਕਿ ਇਹ ਵੀ ਇਹਨਾਂ ਦਾ ਕਹਿਣਾ ਹੈਗਾ ਕਿ ਜਿਹੜਾ ਦਿਨ ਦਿਹਾੜੇ ਚੋਰੀਆਂ ਹੋਣੀਆਂ ਇੱਕ ਬੜਾ ਵੱਡਾ ਜਿਹੜਾ ਪੁਲਿਸ ਦੇ ਵੀ ਸਵਾਲ ਖੜ੍ਹਾ ਕਰਦਾ। ਗੱਲਬਾਤ ਸੁਣਾਉਂਦੇ ਇਸ ਪਰਿਵਾਰ ਨਾਲ, ਪੀੜਤ ਪਰਿਵਾਰ ਨਾਲ, ਕੀ ਹੋਇਆ ਤੇ ਕਿਵੇਂ ਇਹਨਾਂ ਦਾ ਜਿਹੜਾ ਨੁਕਸਾਨ ਕਿੰਨਾ ਕੁ ਹੋ ਚੁੱਕਾ ਤੇ ਕੀ ਇਹਨਾਂ ਦੀ ਮੰਗ ਹੈਗੀ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਭਾਈ, ਕੀ ਨਾਂ ਹੈ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ।
ਕਿਹੜਾ ਪਿੰਡ ਹੈਗਾ?
ਮੇਰੇ ਪਿੰਡ ਸਿਹੋੜਾ।
ਕੀ ਗੱਲਬਾਤ ਹੋਈ ਹੈ?
ਕੁਛ ਨਹੀਂ, ਮੈਂ ਆਪਣੇ ਸਾਡੇ ਫੰਕਸ਼ਨ ਸੀ ਇੱਕ ਮੈਰਿਜ ਪਠਾਨਕੋਟ ਦੇ ਲਾਗੇ ਦਰਸ਼ੋਪੁਰ ਤੋਂ, ਅਤੇ ਮੈਂ ਉੱਥੇ ਅਸੀਂ ਪੂਰਾ ਫੈਮਿਲੀ ਗਏ ਦੇ ਸੀ, ਆਪਣੀ ਮੈਰਿਜ 'ਤੇ ਗਏ ਦੇ ਸੀ। ਅਤੇ ਤਕਰੀਬਨ ਅਸੀਂ 1:30 ਤੋਂ 2 ਵਜੇ ਘਰੋਂ ਨਿਕਲੇ ਅਸੀਂ ਅਤੇ ਜਦੋਂ ਅਸੀਂ 5 ਵਜੇ ਦੇ ਕਰੀਬ ਵਾਪਸ ਆਏ ਹਾਂ ਘਰੋਂ, ਉੱਥੋਂ ਗੱਡੀ ਆ ਕੇ ਪਾਰਕ ਕੀਤੀ ਆਪਣੇ ਵਿਹੜੇ ਦੇ ਵਿੱਚ, ਗੇਟ ਖੋਲ੍ਹਿਆ, ਆ ਕੇ ਅੰਦਰ ਆ ਗਏ। ਸਾਡੇ ਮਨ 'ਚ ਕੋਈ ਵਿਚਾਰ ਨਹੀਂ ਕੋਈ ਸਾਡੇ ਘਰ ਇੱਦਾਂ ਦਾ ਕੰਮ ਹੋ ਗਿਆ ਦਾ। ਅਤੇ ਜਦੋਂ ਫਿਰ ਉੱਥੇ ਮੈਂ ਬੇਟੀ ਨੂੰ ਅੰਦਰੋਂ ਗੱਡੀ 'ਚੋਂ ਘਰਦਿਆਂ ਕੱਢਿਆ ਅਤੇ ਮੈਨੂੰ ਕਹਿੰਦੇ ਤੁਸੀਂ ਤਾਲਾ ਖੋਲ੍ਹੋ। ਮੈਂ ਤਾਲਾ ਖੋਲ੍ਹਣ ਲੱਗਾ ਅਤੇ ਤਾਲਾ ਮਤਲਬ ਥੋੜ੍ਹਾ ਅੜ ਕੇ ਖੁੱਲ੍ਹਣ ਡਿਆ, ਖੁੱਲ੍ਹਿਆ ਨਹੀਂ ਤਾਲਾ ਮੇਰੇ ਕੋਲੋਂ। ਮੈਂ ਪਿੱਛੇ ਸਾਡੇ ਰਸਤਾ ਇੱਧਰੋਂ ਜਾਂਦਾ ਪਿੱਛੋਂ ਨੂੰ, ਅਤੇ ਮੈਂ ਜਾ ਕੇ ਬਾਥਰੂਮ ਚਲਾ ਗਿਆ। ਮੈਂ ਵਾਸ਼ਰੂਮ ਲੱਗੇ ਦਾ, ਵਾਸ਼ਰੂਮ ਜਾਣਾ। ਮੈਂ ਵਾਸ਼ਰੂਮ ਗਿਆ ਅਤੇ ਅੱਗੇ ਨਲਕੇ ਦੀ ਹੱਥੀ ਉੱਥੋਂ ਨਾਲ ਤੋੜ ਕੇ ਲੈ ਗਿਆ ਦਾ ਕੋਈ। ਅਤੇ ਮੇਰਾ ਮਨ 'ਚ ਥੋੜ੍ਹਾ ਡਰ ਪੈਦਾ ਹੋਇਆ ਅਤੇ ਮੈਂ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਅੱਗੇ ਉਹ ਦਰਵਾਜ਼ਾ ਵੀ ਖੁੱਲ੍ਹਾ ਪਿਆ ਦਾ, ਘਰ ਦਾ ਦਰਵਾਜ਼ਾ ਵੀ ਜਿਹੜਾ ਪਿਛਲਾ ਕਮਰੇ ਵਾਲਾ ਉਹ ਵੀ ਖੁੱਲ੍ਹਾ ਪਿਆ ਦਾ। ਜਦੋਂ ਦਰਵਾਜ਼ਾ ਮੈਂ ਖੁੱਲ੍ਹਾ ਦੇਖਿਆ ਤਾਂ ਮੈਨੂੰ ਥੋੜ੍ਹਾ ਜਿਹਾ ਲੱਗਾ ਵੀ ਮੈਂ ਕਿਹਾ ਵੀ ਇਹ ਕੀ ਹੋ ਗਿਆ। ਅਤੇ ਜਦੋਂ ਮੈਂ ਦਰਵਾਜ਼ਾ ਜਦੋਂ ਮੈਂ ਅੰਦਰ ਵੜ ਕੇ ਦੇਖਿਆ ਤਾਂ ਅੱਗੇ ਸਾਹਮਣੇ ਦੂਆ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਜਿਹੜਾ ਉਹ ਵੀ ਖੁੱਲ੍ਹਾ ਹੀ ਪਿਆ ਦਾ। ਖੁੱਲ੍ਹਾ ਪੈਣ ਕਰਕੇ ਉਹਨਾਂ ਨੇ ਬਸ ਉਹਨਾਂ ਸਿੱਧੇ ਮੈਂ ਅੱਗੇ ਜਿੱਦਾਂ ਜਿਸ ਚੀਜ਼ ਨਾਲ ਉਹਨੂੰ ਤੋੜੇ ਦਾ ਅੰਦਰ ਵੜੇ ਦੇ ਉਹ ਇੱਕ ਨਲਕੇ ਦੀ ਹੱਥੀ ਅਤੇ ਕੁਛ ਦੋ ਛੋਟੇ ਛੋਟੇ ਇੱਥੇ ਕੋਈ ਲੈ ਦੇ ਸੀ ਉਹਨਾਂ ਨੇ ਪਿੰਨਾਂ ਪੁੰਨਾਂ ਲੈ ਕੇ, ਕੋਈ ਹਥਿਆਰ ਪੇਚਕਸ ਵਗੈਰਾ ਲੈ ਕੇ ਉਹਨਾਂ ਨੂੰ ਤੋੜੇ ਦਾ ਉਹਦੇ ਨਾਲ। ਅਤੇ ਫਿਰ ਮੈਂ ਸਟੋਰ 'ਚ ਜਾ ਕੇ ਦੇਖਿਆ ਅਤੇ ਉੱਥੇ ਉਹਨਾਂ ਨੇ ਸਮਾਨ ਕੱਢ ਕੇ ਅਤੇ ਉੱਥੇ ਉਹਨਾਂ ਨੇ ਬਾਹਰ ਬੈੱਡ 'ਤੇ ਲਿਆ ਕੇ ਉਹਨਾਂ ਨੇ ਮੰਜੇ ਦੇ ਵਿੱਚ ਰੱਖ ਕੇ ਉੱਥੇ ਉਹਨਾਂ ਨੇ ਫਰੋਲ ਫਰਾਲ ਕੇ ਅਤੇ ਫਿਰ ਆਪਣਾ ਕੰਮ ਕਰਕੇ ਉਹ ਨਿਕਲ ਗਏ ਦੇ ਉਹ।
ਕਿੱਦਾਂ ਦਾ ਨੁਕਸਾਨ, ਕਿਵੇਂ ਦਾ, ਕਿੰਨਾ ਕੁ ਦਾ ਹੋ ਗਿਆ?
ਨੁਕਸਾਨ ਤਕਰੀਬਨ 7-8 ਤੋਲੇ ਦੇ ਕਰੀਬ ਮੇਰੇ ਖਿਆਲ 'ਚ ਜੁਐਲਰੀ ਹੋਣੀ ਹੈ ਅਤੇ ਕੋਈ 20-25 ਹਜ਼ਾਰ ਰੁਪਈਆ ਮਤਲਬ ਵੀ ਹੋਣਾ ਦੂਜਾ ਕੈਸ਼ ਹੋਣਾ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ?
ਇਹ ਤਕਰੀਬਨ ਘਟਨਾ ਲਗਭਗ ਮੇਰੇ ਖਿਆਲ 'ਚ 2 ਵਜੇ ਦੇ ਤੋਂ ਲੈ ਕੇ 5 ਵਜੇ ਦੇ ਵਿੱਚ ਵਿੱਚ ਦੀ ਘਟਨਾ ਹੈ ਮੇਰੇ ਖਿਆਲ 'ਚ।
ਪੁਲਿਸ ਨੇ ਇਸ ਸੰਬੰਧੀ ਕੰਪਲੇਨ ਵਗੈਰਾ?
ਹਾਂ, ਪੁਲਿਸ ਮੈਂ ਰਾਤੀ ਕੰਪਲੇਂਟ ਪੁਲਿਸ ਨੂੰ ਕਰ ਆਏ ਆ ਅਤੇ ਉਹ ਰਾਤੀ ਆ ਕੇ ਚੈੱਕ ਕਰ ਗਏ ਸੀ ਅਤੇ ਸਵੇਰੇ ਉਹਨਾਂ ਨੂੰ 10 ਵਜੇ ਟਾਈਮ ਦਿੱਤਾ ਸ਼ਾਇਦ ਥੋੜ੍ਹੀ ਦੇਰ ਤੱਕ ਉਹ ਆ ਜਾਣ।
ਕੀ ਲੱਗਦਾ ਵੈਸੇ ਤੁਹਾਨੂੰ, ਕੋਈ ਜਾਣ ਪਛਾਣ ਵਾਲਾ ਹੋ ਸਕਦਾ ਜਾਂ ਕਿਸ ਤਰ੍ਹਾਂ?
ਸ਼ੱਕ ਤਾਂ ਮੇਰਾ ਕਿਸੇ 'ਤੇ ਵੀ ਨਹੀਂ ਹੈ, ਬਿਲਕੁਲ ਮੇਰੇ ਮਨ 'ਚ ਹੈ ਹੀ ਨਹੀਂ ਇੱਦਾਂ ਦਾ ਕਿ ਮਤਲਬ ਕੋਈ ਮੇਰੇ ਘਰ ਇੱਦਾਂ ਕੁਛ ਕੋਈ ਬੰਦਾ ਫਲਾਣਾ ਇੱਦਾਂ ਕਰ ਸਕਦਾ। ਪਰ ਫਿਰ ਵੀ ਜਦੋਂ ਵੀ ਜੋ ਵੀ ਹੁਣ ਇਨਵੈਸਟੀਗੇਸ਼ਨ ਹੁੰਦੀ ਪੁਲਿਸ ਤੋਂ ਕੋਲੋਂ, ਮਤਲਬ ਮੈਂ ਉਹਦੇ ਕੋਲੋਂ ਕਹਿ ਕੇ ਕਰਵਾਉਣੀ ਹੈ ਕਿ ਮੈਨੂੰ ਮਤਲਬ ਮੈਨੂੰ ਇਨਸਾਫ ਚਾਹੀਦਾ ਜਾਂ ਮਤਲਬ ਦੁਬਾਰਾ ਇਹੋ ਜਿਹੀ ਘਟਨਾ ਕਿਸੇ ਦੇ ਘਰ ਨਾ ਹੋਵੇ। ਅਤੇ ਅਗਰ ਹੁੰਦੀ ਹੈ ਤਾਂ ਫਿਰ ਮਤਲਬ ਵੀ ਲੋਕਾਂ ਵਾਸਤੇ ਡਰ ਹੈ, ਕਿਉਂਕਿ ਦਿਨੇ ਦੀ ਘਟਨਾ ਜਿਹੜੀ ਆ, ਰਾਤ ਦੇ ਜੇ ਸੁਣੀਆਂ ਸੀ, ਦਿਨ ਦੀਆਂ ਘਟਨਾ ਬਹੁਤ ਘੱਟ ਹੁੰਦੀਆਂ ਜਾਂ ਨਹੀਂ ਹੁੰਦੀਆਂ। ਅਤੇ ਜੇ ਹੋਈ ਹੈ ਤਾਂ ਬੜੀ ਮਤਲਬ ਲੋਕਾਂ ਦੇ ਮਨ 'ਚ ਡਰ ਪੈਦਾ, ਖੌਫ ਹੈ ਇਸ ਲੋਕਾਂ ਦੇ ਮਨ 'ਚ। ਕਈ ਦਿਨ ਤੱਕ ਲੋਕ ਆਪਣੇ ਘਰਾਂ 'ਚ ਸੌਣਾ ਵੀ ਲੋਕਾਂ ਵਾਸਤੇ ਔਖਾ ਹੋ ਜਾਏਗਾ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਗੌਰਵ ਜੱਗੀ ਹੈ ਜੀ।
ਜੱਗੀ, ਕੀ ਗੱਲਬਾਤ ਹੋਈ ਜਿਹੜੀ ਚੋਰੀ ਦੀ ਵਾਰਦਾਤ ਹੋਈ, ਕੀ ਲੱਗਦਾ ਤੁਹਾਨੂੰ?
ਦੇਖੋ, ਚੋਰੀ 'ਚ ਗੱਲਬਾਤ ਇੱਦਾਂ ਕਿ ਆਪਾਂ ਦੁਪਹਿਰ ਨੂੰ ਫੰਕਸ਼ਨ ਸੀਗਾ ਕੋਈ ਅਤੇ ਸਾਰੇ ਜਣੇ ਚਾਚੇ ਹੋਣੀ ਗਏ ਹੈਗੇ ਆ ਸ਼ਾਦੀ 'ਚ ਅਤੇ 2 ਕੁ ਵਜੇ ਦਾ ਟਾਈਮ ਸੀ ਜਦੋਂ ਘਰੋਂ ਨਿਕਲੇ ਆ। ਅਤੇ ਮੈਨੂੰ ਲੱਗਦਾ ਕਿ ਜਿਵੇਂ ਪੂਰੀ ਕਿਸੇ ਨੇ ਰੈਕੀ ਕੀਤੀ ਹੋਏ ਕਿ ਕਿਸ ਟਾਈਮ 'ਤੇ ਜਾ ਰਹੇ ਨੇ, ਕਿਸ ਟਾਈਮ 'ਤੇ ਇਹਨਾਂ ਨੇ ਆਉਣਾ, ਜਿਹਨੂੰ ਮਤਲਬ ਕਿਸੇ ਨੇ ਪੂਰਾ ਧਿਆਨ ਰੱਖਿਆ ਹੋਇਆ ਸੀ। ਦੋ ਤਿੰਨ ਬੰਦੇ ਹੋ ਸਕਦੇ ਆ ਜਿਹੜੇ ਮਤਲਬ ਕਿ ਸਾਈਡ 'ਤੇ ਵੀ ਖੜ੍ਹੇ ਹੋ ਸਕਦੇ ਆ, ਜਿਨ੍ਹਾਂ ਨੇ ਫੋਨਾਂ 'ਤੇ ਲਿੰਕ ਕੀਤੇ ਹੋਣਗੇ ਕਿ ਬੰਦਾ ਕਿਸ ਲਈ ਘਰੋਂ ਨਿਕਲਿਆ, ਕਿਸ ਲਈ ਆਏਗਾ।
ਤੇ ਪ੍ਰੋਪਰ ਉਹਨਾਂ ਨੇ ਪਲੈਨਿੰਗ ਨਾਲ ਇਹ ਕੰਮ ਕੀਤਾ ਗਿਆ। ਪਿੱਛੋਂ ਪੌੜੀਆਂ ਬਣਾ ਕੇ ਜਿਹੜੇ ਅੰਦਰ ਟੱਪੇ ਹੈਗੇ ਆ, ਦੀਵਾਰ ਮਤਲਬ ਟੱਪ ਕੇ ਆਏ ਆ। ਫਿਰ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਦਰਵਾਜ਼ਾ ਤੋੜਿਆ, ਹੱਥੀ ਤੋੜੀ ਹੈ ਨਲਕੇ ਦੀ। ਫਿਰ ਉਸ ਹਿਸਾਬ ਨਾਲ ਤੇ ਪ੍ਰੋਪਰ ਪਲੈਨਿੰਗ ਨਾਲ ਹੀ ਇਹ ਕੰਮ ਚੱਲਿਆ ਹੈਗਾ। ਤੇ ਅੰਦਰ ਤੁਸੀਂ ਦੇਖਿਆ ਹੀ ਹੈ ਹਾਲਾਤ ਕੀ ਬਣੇ ਹੋਏ ਆ, ਜਿੰਨਾ ਸੋਨਾ ਸੀਗਾ, ਕੈਸ਼ ਸੀਗਾ, ਸਭ ਕੁਝ ਲੈ ਗਏ ਆ।
ਕੀ ਲੱਗਦਾ ਵੈਸੇ ਕੋਈ ਭੇਤੀ ਬੰਦਾ ਹੋ ਸਕਦਾ?
ਬਿਲਕੁਲ 100% ਭੇਤੀ ਬੰਦਾ ਹੀ ਹੈ ਜੀ। ਮਤਲਬ ਇੱਕ ਦੋ ਬੰਦਾ ਅਗਰ ਬਾਹਰ ਦਾ ਵੀ ਹੋਏਗਾ ਤੇ ਇੱਕ ਦੋ ਬੰਦਾ ਤੇ ਨੇੜੇ ਤੇੜੇ ਦਾ ਕੋਈ ਭੇਤੀ ਹੋਏਗਾ ਹੀ, ਜਿਹਨੇ ਸਾਰੀਆਂ ਗੱਲਾਂ ਸੁਣੀਆਂ ਹੈਗੀਆਂ ਕਿ ਕਦੋਂ ਜਾਣਾ ਹੈ, ਕਦੋਂ ਆਉਣਾ ਹੈ, ਇੰਨਾ ਕੀ ਟਾਈਮ ਹੈਗਾ ਸਾਡੇ ਕੋਲ ਕਿ ਜਿਹਦੇ 'ਚ ਆਪਾਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਏ।
ਪੁਲਿਸ ਵਗੈਰਾ ਨੂੰ ਕੰਪਲੇਨ ਵਗੈਰਾ ਕੀਤੀ?
ਪੁਲਿਸ ਵਗੈਰਾ ਨੂੰ ਕੰਪਲੇਨ ਕਰਤੀ ਹੈ ਜੀ। ਪੁਲਿਸ ਇੱਕ ਵਾਰੀ ਤਾਂ ਗੇੜਾ ਕੱਢ ਗਈ ਹੈ ਸ਼ਾਮ ਦਾ। ਹੁਣ ਦੇਖੋ, ਅਜੇ ਤੱਕ ਤਾਂ ਆਏ ਨਹੀਂ। ਕਹਿੰਦੇ ਸੀਗੇ ਸਵੇਰੇ ਆ ਕੇ ਫਿਰ ਇਨਵੈਸਟੀਗੇਸ਼ਨ ਕਰਾਂਗੇ, ਪਰ ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ, ਜਲਦ ਤੋਂ ਜਲਦ ਫੜਿਆ ਜਾਏ ਤੇ ਸਾਡਾ ਮਤਲਬ ਜੋ ਵੀ ਸਮਾਨ ਗੁਆਚਿਆ ਜਾਂ ਗਿਆ ਉਹ ਸਾਨੂੰ ਵਾਪਸ ਦਿਵਾਇਆ ਜਾਏ। ਹੋਰ ਕੀ ਹੈ ਜੀ, ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਹੋਏ ਜੀ। ਇਸ ਤਰ੍ਹਾਂ ਨਾਲ ਤੇ ਫਿਰ ਹਾਲਾਤ ਦੇਖੋ, ਸਾਹਮਣੇ ਦੁਕਾਨਾਂ ਹੈਗੀਆਂ ਸਾਡੀਆਂ, ਸਾਹਮਣੇ ਘਰ ਹੈਗੇ ਆ ਤੇ ਸਾਹਮਣੇ ਹੀ ਚੋਰੀਆਂ ਹੋ ਜਾਣ ਤੇ ਫਿਰ ਐਵੇਂ ਦਿਨ ਦਿਹਾੜੇ ਚੋਰੀਆਂ ਜਿਹੜੀਆਂ, ਇਹ ਤੇ ਬਹੁਤ ਮਾੜੇ ਹਾਲਾਤ ਹੈਗੇ।
ਚੋਰੀ ਦਾ ਮਾਮਲਾ ਜਿਹੜਾ ਸਿਹੋੜਾ ਕਲਾਂ ਦੇ ਵਿੱਚ ਹੋਇਆ, ਕੀ ਮਾਮਲਾ ਹੈਗਾ ਤੇ ਕੀ
ਇਹ ਸੁਰਿੰਦਰ ਸਿੰਘ ਵੱਲੋਂ ਇੱਕ ਦਰਖਾਸਤ ਆਈ ਹੈ ਵੀ ਉਹ ਕਿਤੇ ਰਿਸ਼ਤੇਦਾਰਾਂ ਦੇ ਕਿਤੇ ਮੈਰਿਜ ਤੇ ਗਏ ਸੀ, ਜਦੋਂ ਘਰ ਨਹੀਂ ਹੈਗੇ, ਕੋਈ ਅਣਪਛਾਤੇ ਵਿਅਕਤੀ ਕੋਈ ਇਹਨਾਂ ਦੇ ਘਰ ਤੋਂ ਕੰਧ ਟੱਪ ਕੇ ਤੇ ਚੋਰੀ ਕਰਕੇ ਲੈ ਗਏ ਨਾ, ਘਰ ਦਾ ਸਾਰਾ ਸਮਾਨ ਲੈ ਗਏ ਨਾ ਚੋਰੀ ਕਰਕੇ। ਇਸ ਸੰਬੰਧ ਵਿੱਚ ਮੌਕੇ ਤੇ ਆਏ ਸੀ। ਮੌਕੇ ਤੇ ਜਿਹੜੇ ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਬਾਕੀ ਜਿਹੜੇ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਹੈ, ਇੱਥੋਂ ਲੋਕੇਸ਼ਨ ਡੈਂਪ ਚੁਕਾ ਤੀ, ਜੋ ਵੀ ਜਦੋਂ ਆ ਗਏ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।